ਜੀ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਪਲੇਟਾਂ ਵਾਲੇ ਕਮੀਜ਼ ਦੇ ਵਿੱਚ ਕਲੀਆਂ ਪਾਉਣ ਦਾ ਤਰੀਕਾ ਦੱਸਾਂਗੇ, ਠੀਕ ਹੈ ਜੀ। ਇਹ ਜਿਹੜਾ ਆਹ ਵਾਲਾ ਜਿਗ ਜੈਕ ਆ, ਇਹਦੀਆਂ ਆਪਾਂ ਕਲੀਆਂ ਪਾਵਾਂਗੇ ਕਮੀਜ਼ ਦੇ ਵਿੱਚ ਸਿੱਧੀਆਂ, ਠੀਕ ਹੈ ਜੀ। ਸਿੱਧੀ ਕਲੀ ਪਾਉਣੀ ਹੈ ਇਹ, ਤੇ ਜਿਹੜੀ ਆਹ ਵਾਲੀ ਲੈਸ ਆ, ਇਹ ਨਾ ਆਪਾਂ ਚਾਕਾਂ ਤੇ ਲੈਸ ਲਾਵਾਂਗੇ, ਠੀਕ ਹੈ ਜੀ। ਆਪਣੀ ਦੋਨੇ ਵੀਡੀਓ ਆਉਣੀ ਆ ਤੁਹਾਡੇ ਕੋਲ ਅੱਜ, ਚਾਕਾਂ ਦੇ ਤੇ ਘੇਰੇ ਦੀ ਲੈਸ ਦੀ ਵੀਡੀਓ ਵੀ ਆਊਗੀ ਤੇ ਕਲੀਆਂ ਦੀ ਵੀਡੀਓ ਵੀ ਆਊਗੀ, ਠੀਕ ਹੈ ਜੀ। ਹੁਣ ਇਹ ਕਲੀਆਂ ਆਪਾਂ ਪਾਉਣੀਆਂ ਕਿਵੇਂ ਆ? ਦੇਖੋ, ਇਹ ਵਾਲੇ ਨਿਸ਼ਾਨ ਆਪਣੇ ਪਲੇਟਾਂ ਦੇ ਲੱਗੇ ਹੋਏ ਆ, ਠੀਕ ਆ। ਜਿਹੜਾ ਆਹ ਵਾਲਾ ਗੈਪ ਜਿਹੜਾ ਰੱਖਣਾ ਆਪਾਂ ਪਲੇਟਾਂ ਦਾ, ਇਹ ਆਪਾਂ 2.5 ਇੰਚ ਰੱਖਾਂਗੇ ਇਥੋਂ, ਤੇ ਆਹ ਵਾਲਾ ਗੈਪ ਵੀ ਆਪਾਂ 2.5 ਇੰਚ ਰੱਖਾਂਗੇ ਇਥੋਂ, ਠੀਕ ਆ। ਇਹ ਆਪਣੀਆਂ ਹੋਈਆਂ ਪਲੇਟਾਂ। ਹੁਣ ਇਹ 'ਚ ਆਪਾਂ ਕਲੀਆਂ ਕਿਵੇਂ ਪਾਉਣੀਆਂ, ਤੁਹਾਨੂੰ ਉਹ ਦੱਸਦੇ ਆ। ਜਿਹੜੇ ਆਪਾਂ ਨਿਸ਼ਾਨ ਲਾਉਣੇ ਆ, ਦੇਖੋ 4-4 ਇੰਚ ਦਾ ਨਿਸ਼ਾਨ ਲਾਉਣਾ ਆਪਾਂ। ਗੈਪ ਜਿਹੜਾ ਰੱਖਣਾ ਸੈਂਟਰ ਚੋਂ ਆ, ਕਮੀਜ਼ ਦਾ ਸੈਂਟਰ ਆ, ਬੰਦ ਵਾਲਾ ਪਾਸਾ, ਇਹ ਆਪਾਂ 4-4 ਇੰਚ ਦਾ ਗੈਪ ਰੱਖਾਂਗੇ ਇੱਥੋਂ। ਸਾਰਾ ਜਿਹੜਾ ਗੈਪ ਆ 4-4 ਇੰਚ ਦਾ ਰੱਖਾਂਗੇ, ਠੀਕ ਹੈ ਜੀ। ਆਪਣੀ ਪਲੇਟ ਵੀ ਪੈ ਜੂਗੀ ਤੇ ਆਪਣੀ ਕਲੀ ਵੀ ਪੈ ਜੂਗੀ ਇਹਦੇ ਨਾਲ। ਹੁਣ ਆਪਾਂ ਦੋਨਾਂ ਪਾਸੇ ਆਪਣੇ ਬਰਾਬਰ ਕਲੀਆਂ ਆਉਣ, ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਜਿਹੜਾ ਆਪਾਂ ਨਿਸ਼ਾਨ 4 ਇੰਚ ਦਾ ਲਾਇਆ ਉੱਪਰੋਂ, ਇੱਥੋਂ ਕੱਪੜਾ ਚੱਕ ਲਾਂਗੇ, ਠੀਕ ਹੈ ਜੀ। ਜਿਹੜਾ ਆਹ ਵਾਲਾ ਨਿਸ਼ਾਨ ਲਾਇਆ ਆਪਾਂ 4 ਇੰਚ ਦਾ, ਇੱਥੋਂ ਕੱਪੜਾ ਇਸ ਤਰੀਕੇ ਨਾਲ ਚੁੱਕ ਲਾਂਗੇ ਤੇ ਥੱਲੇ ਤੋਂ ਵੀ ਕੱਪੜਾ ਆਪਾਂ ਇਸ ਤਰੀਕੇ ਨਾਲ ਚੁੱਕ ਲਾਂਗੇ, ਠੀਕ ਆ। ਤੇ ਇਹਦੀ ਆਪਾਂ ਕਰੀਜ਼ ਬਣਾਉਣੀ ਇੱਥੇ ਵੀ ਦੋਨਾਂ ਪਾਸੇ ਆਪਣੇ ਬਰਾਬਰ ਜਿਹੜੀ ਕਲੀ ਆ ਉਹ ਆ ਜੇ, ਸਪੇਸ ਜਿਹੜਾ ਹੈਗਾ ਬਰਾਬਰ ਬਰਾਬਰ ਆਵੇ। ਤੇ ਆਪਾਂ ਕਲੀ ਕਿਵੇਂ ਬਣਾਉਣੀ ਆ, ਠੀਕ ਹੈ ਜੀ। ਇੱਥੇ ਨਿਸ਼ਾਨ ਆਪਾਂ ਜਿਹੜੀ ਆਪਾਂ ਇਹ ਵਾਲੇ ਆਪਣੇ ਨਿਸ਼ਾਨ ਲੱਗੇ ਆ, ਇਹਨੂੰ ਆਪਾਂ ਇੱਥੇ ਪ੍ਰੈਸ ਕਰ ਲਾਂਗੇ। ਦੋਨਾਂ ਪਾਸੇ ਕਰੀਜ਼ ਆਪਣੀ ਬਰਾਬਰ ਤੇ ਜਦੋਂ ਹੋ ਗਈ, ਆਪਣੀ ਕਲੀ ਵੀ ਬਿਲਕੁਲ ਬਰਾਬਰ ਤੇ ਆਉਣੀ ਆ, ਠੀਕ ਆ। ਆਪਾਂ ਇਸ ਤਰੀਕੇ ਨਾਲ ਕਰੀਜ਼ ਬਣਾ ਲਾਂਗੇ ਇੱਥੇ। ਕਰੀਜ਼ ਬਣ ਗਈ ਜੀ ਆਪਣੀ ਦੋਨਾਂ ਸਾਈਡ ਤੇ, ਠੀਕ ਹੈ। ਹੁਣ ਆਪਾਂ ਤੁਹਾਨੂੰ ਸੂਟ ਸਿੱਧਾ ਕਰਕੇ ਦਿਖਾਉਣਾ। ਕਮੀਜ਼ ਦਾ ਪੁੱਠੇ ਵਾਲਾ ਪਾਸਾ ਸੀਗਾ। ਦੇਖੋ ਆਪਣੀ ਕਮੀਜ਼ ਦੇ ਵਿੱਚ ਆਹ ਵਾਲੀ ਜਿਹੜੀ ਕਰੀਜ਼ ਹੈ ਤਾਂ ਸੈਂਟਰ ਵਾਲੀ ਕਰੀਜ਼ ਹੋ ਗਈ ਆਪਣੀ, ਜਿਹੜਾ ਸੈਂਟਰ ਸੀਗਾ ਕਮੀਜ਼ ਦਾ ਨਾ। ਆਹ ਵਾਲੀ ਜਿਹੜੀਆਂ ਕਰੀਜ਼ਾਂ ਹੋਊਗੀਆਂ, ਇਹ ਆਪਣੀਆਂ ਜਿਹਦੇ ਤੇ ਆਪਾਂ ਕਲੀ ਲਾਉਣੀ ਆ, ਮਤਲਬ ਕਿ ਲੈਸ ਲਾਉਣੀ, ਕਲੀ ਬਣਾਉਣੀ ਹੈ। ਸਿੱਧੀ ਆਪਾਂ ਜਿਹੜੀ ਕਰੀਜ਼ ਪਈ ਆ, ਤੇ ਜਿਹੜਾ ਸਪੇਸ ਆਪਾਂ ਰੱਖਣਾ ਸੀ 4-4 ਇੰਚ ਦਾ ਸਪੇਸ ਰੱਖਿਆ ਸੀਗਾ, ਦੇਖੋ 8 ਇੰਚ ਪੂਰਾ ਸਪੇਸ ਆਪਣਾ ਦੋਨਾਂ ਦੇ ਸੈਂਟਰ 'ਚ। ਤੇ ਹੁਣ ਆਪਾਂ ਇਹਦੇ ਤੇ ਮਸ਼ੀਨ ਤੇ ਜਾ ਕੇ ਇਸ ਤਰੀਕੇ ਨਾਲ ਜਿਗ ਜੈਕ ਦਾ ਸਿੱਧੇ ਵਾਲਾ ਪਾਸਾ ਰੱਖ ਕੇ ਇਸ ਤਰੀਕੇ ਨਾਲ ਆਪਾਂ ਕਲੀ ਬਣਾ ਦਾਂਗੇ, ਇੱਥੇ ਲੈਸ ਲਾ ਦਾਂਗੇ ਉੱਪਰ, ਠੀਕ ਹੈ। ਜਿਹੜੀ ਆਪਾਂ ਕਰੀਜ਼ ਪਾਈ ਸੀ ਉਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਲੈਸ ਰੱਖ ਦਾਂਗੇ। ਤੇ ਜਿਹੜੀ ਆਪਾਂ ਸਿਲਾਈ ਲਾਉਣੀ ਆ, ਜਿਹੜਾ ਆਪਣੇ ਕੋਲ ਜਿਗ ਜੈਕ ਹੈਗਾ ਇਹ ਲੈਸ, ਇਹਦੇ ਸੈਂਟਰ 'ਚ ਸਿਲਾਈ ਹੋਣੀ ਚਾਹੀਦੀ ਹੈ ਆਪਣੀ, ਇਹਦੇ ਸੈਂਟਰ 'ਚ ਬਿਲਕੁਲ ਸਿਲਾਈ ਆਊਗੀ ਤੇ ਜਿਹੜੀ ਆਪਾਂ ਕਰੀਜ ਬਣਾਈ ਹੈ ਬਿਲਕੁਲ ਉਹਦੇ ਉੱਪਰ ਉੱਪਰ ਸਿਲਾਈ ਆਉਣੀ ਚਾਹੀਦੀ ਆ ਤੇ ਲੈਸ ਵੀ ਉਹਦੇ ਉੱਪਰ ਉੱਪਰ ਹੋਣੀ ਚਾਹੀਦੀ ਆਪਣੀ। ਠੀਕ ਹੈ, ਤੁਸੀਂ ਬਖਾ ਜਿਹੜਾ ਹੈਗਾ ਵੱਡਾ ਵੀ ਰੱਖ ਸਕਦੇ ਹੋ ਥੋੜ੍ਹਾ ਜਿਹਾ ਤੇ ਤੁਸੀਂ ਬਖਾ ਛੋਟਾ ਵੀ ਰੱਖ ਸਕਦੇ ਹੋ ਇਹ 'ਚ। ਤੇ ਇਹਦੇ ਵਿੱਚ ਤੁਸੀਂ ਲੈਸ ਵੀ ਨਹੀਂ ਖਿੱਚਣੀ ਜ਼ਿਆਦਾ ਤੇ ਕੱਪੜਾ ਵੀ ਨਹੀਂ ਜ਼ਿਆਦਾ ਖਿੱਚਣਾ ਹੈਗਾ। ਠੀਕ ਆ, ਆਪਣੀ ਸਿੱਧੀ ਲੈਸ ਲੱਗ ਗਈ ਹੈ ਇਸ ਤਰੀਕੇ ਨਾਲ। ਹੁਣ ਆਪਾਂ ਕੀ ਕਰਨਾ, ਦੇਖੋ ਜੇ ਤਾਂ ਆਪਾਂ ਲੈਸ ਇੱਧਰ ਕੱਢਣੀ ਆ, ਇੱਧਰਲੀ ਸਾਈਡ ਤੁਸੀਂ ਲੈਸ ਕੱਢਣੀ ਹੈ ਇਹ ਵਾਲੀ, ਤਾਂ ਤੁਸੀਂ ਕੱਪੜਾ ਚੁੱਕ ਕੇ ਇੱਧਰ ਨੂੰ ਸਿਲਾਈ ਲਾ ਦੇਣੀ ਆ। ਠੀਕ ਆ, ਦੇਖੋ ਜਿਹੜੀ ਆਹ ਵਾਲੀ ਲੈਸ ਆ, ਜੇ ਤਾਂ ਤੁਸੀਂ ਇੱਧਰਲੇ ਪਾਸੇ ਆ ਕੱਟ ਵਰਕ ਕਰਨਾ ਇੱਧਰ ਨੂੰ, ਤਾਂ ਤੁਸੀਂ ਕੱਪੜਾ ਇੱਧਰੋਂ ਚੱਕਣਾ। ਠੀਕ ਹੈ, ਜਿਹੜੀ ਪਹਿਲਾਂ ਵਾਲੀ ਸਿਲਾਈ ਉਹਦੇ ਉੱਪਰ ਸਿਲਾਈ ਲਾ ਦੇਣੀ ਆ। ਅਗਰ ਤੁਸੀਂ ਇੱਧਰਲੇ ਕੱਟ ਵਰਕ ਰੱਖਣੇ ਆ ਤਾਂ ਤੁਸੀਂ ਕੱਪੜਾ ਇੱਧਰੋਂ ਚੱਕਣਾ, ਜਿਹੜੀ ਪਹਿਲਾਂ ਵਾਲੀ ਸਿਲਾਈ ਲੱਗੀ ਆ ਉਹਦੇ ਉੱਪਰ ਸਿਲਾਈ ਲਾ ਦੇਣੀ ਆ। ਠੀਕ ਹੈ, ਇਸ ਤਰੀਕੇ ਨਾਲ। ਤੇ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦਾਂਗੇ। ਜਿਹੜੀ ਸਿਲਾਈ ਪਹਿਲਾਂ ਲਾਈ ਹੈ ਨਾ, ਇਹਦੇ ਉੱਪਰ ਉੱਪਰ ਸਿਲਾਈ ਲੱਗ ਜੂਗੀ। ਇਹ ਵਾਲੀ ਜਿਹੜੀ ਸਿਲਾਈ ਲੱਗੀ ਆਪਣੀ, ਇਹ ਗੁੰਮ ਸਿਲਾਈ ਹੋ ਜੂਗੀ। ਲੋ, ਆਪਣੀ ਸਿਲਾਈ ਲੱਗ ਗਈ ਆ। ਦੇਖੋ ਆਪਣੇ ਜਿਹੜੇ ਕੱਟ ਆ, ਦੇਖੋ ਇੱਧਰਲੇ ਪਾਸੇ ਕੱਟ ਵਰਕ ਆ ਗਿਆ। ਦੇਖੋ ਇੱਧਰਲੀ ਸਾਈਡ ਕਿੰਨੀ ਸੋਹਣੀ ਆਪਣੀ ਗੁੰਮ ਲੈਸ ਨਿਕਲੀ ਹੈ ਕਲੀਆਂ ਵਾਲੀ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਹਦੇ ਉੱਪਰ ਇੱਕ ਦਾਬ ਸਟਿਚ ਲਾ ਦਿਆਂਗੇ। ਦੇਖੋ ਕਿੰਨੀ ਸੋਹਣੇ ਤਰੀਕੇ ਨਾਲ ਆਪਣੀ ਕਲੀ ਨਿਕਲ ਕੇ ਬਾਹਰ ਆਈ ਹੈ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਸਫਾਈ ਨਾਲ ਹੀ ਹੈ ਤੇ ਸਾਰੀ ਜਿਹੜੀ ਆਹ ਵਾਲੇ ਕੱਟ ਆਪਣੇ ਬਰਾਬਰ ਬਰਾਬਰ ਆਏ ਆ। ਠੀਕ ਆ, ਤੁਸੀਂ ਇੱਥੇ ਕੱਟ ਪਾ ਕੇ ਨਾ ਇਸ ਤਰੀਕੇ ਨਾਲ ਕਲੀ ਕੱਢਿਆ ਕਰੋ, ਤੁਸੀਂ ਇਸ ਤਰੀਕੇ ਨਾਲ ਹੀ ਕਲੀ ਕੱਢਿਆ ਕਰੋ, ਕਿਉਂ ਕਈ ਵਾਰੀ ਆਪਾਂ ਨੂੰ ਲੈਸ ਲਾਉਣੀ ਵੀ ਪੈ ਜਾਂਦੀ ਹੈ ਤੇ ਜਿਹੜਾ ਬਾਅਦ 'ਚ ਆਪਣਾ ਕੱਪੜਾ ਹੈ ਬਿਲਕੁਲ ਸਹੀ ਉਵੇਂ ਪਲੇਨ ਪਲੇਨ ਨਿਕਲਿਆ ਤੇ ਆਪਾਂ ਨੂੰ ਵਰਤੋਂ 'ਚ ਲਿਆ ਸਕਦੇ ਹਾਂ, ਹਨਾ। ਅਗਰ ਆਪਾਂ ਇੱਥੋਂ ਕੱਟ ਪਾ ਲਿਆ ਤਾਂ ਜਿਹੜਾ ਆਪਣਾ ਪੀਸ ਕੱਪੜੇ ਨੇ ਬਣ ਜਾਣਗੇ ਤੇ ਜੇ ਆਪਾਂ ਲੈਸ ਲਾਉਣੀ ਵੀ ਹੋਊਗੀ ਤਾਂ ਆਪਣਾ ਖਰਾਬ ਹੋ ਜਾਊਗਾ ਕੱਪੜਾ। ਤੇ ਇਸ ਤੋਂ ਬਾਅਦ ਦੂਜੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਲਾਵਾਂਗੇ ਲੈਸ।
ਇਸ ਤੋਂ ਬਾਅਦ ਸੇਮ ਉਸ ਤਰੀਕੇ ਨਾਲ ਹੀ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਾਂਗੇ ਤੇ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦਾਂਗੇ। ਠੀਕ ਹੈ, ਪਹਿਲਾਂ ਵਾਲੀ ਸਿਲਾਈ ਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਲਓ, ਆਪਣੀ ਇੱਕ ਸਿਲਾਈ ਲੱਗ ਗਈ ਆ। ਇਸ ਤੋਂ ਬਾਅਦ ਸੇਮ ਇਹਨੂੰ ਇਸ ਤਰੀਕੇ ਨਾਲ ਕੱਪੜੇ ਨੂੰ ਕਰਕੇ ਇੱਧਰਲੀ ਸਾਈਡ, ਠੀਕ ਹੈ, ਉੱਪਰ ਆਪਾਂ ਇੱਕ ਦਾਬ ਸਟਿਚ ਲਾ ਦਾਂਗੇ। ਲਓ ਜੀ, ਦੇਖੋ ਆਪਣੀਆਂ ਕਿੰਨੇ ਸੋਹਣੀਆਂ ਕਲੀਆਂ ਪਈਆਂ। ਠੀਕ ਹੈ, ਦੇਖੋ ਨਾ ਤਾਂ ਕਿਤੇ ਵੀ ਆਪਣਾ ਕੋਈ ਕੱਪੜਾ ਇਕੱਠਾ ਹੋਇਆ, ਤੁਸੀਂ ਦੇਖ ਸਕਦੇ ਹੋ। ਸ਼ੁਰੂ ਤੋਂ ਲੈ ਕੇ ਧੁਰ ਤੱਕ ਦੇਖੋ, ਐਂਡ ਤੱਕ ਬਹੁਤ ਹੀ ਸੋਹਣੇ ਤਰੀਕੇ ਨਾਲ ਆਪਣੀ ਕਲੀ ਪਈ ਆ। ਠੀਕ ਹੈ, ਦੇਖੋ ਕਿੰਨੀ ਸਫਾਈ ਨਾਲ ਕਲੀ ਪਈ ਆ। ਤੁਸੀਂ ਵੀ ਆਪਦੇ ਸਿੰਪਲ ਜੇ ਜਾਂ ਪ੍ਰਿੰਟ ਵਾਲੇ ਜਾਂ ਪਲੇਨ ਸੂਟ ਨੂੰ ਇਸ ਤਰੀਕੇ ਨਾਲ ਕਲੀਆਂ ਪਾ ਕੇ ਸਟਾਈਲਿਸ਼ ਬਣਾ ਸਕਦੇ ਹੋ। ਦੇਖੋ ਜਿਹੜੇ ਆਪਣੇ ਪਲੇਟਾਂ ਦੇ ਨਿਸ਼ਾਨ ਹੈ, ਉਹ ਆਪਣੇ ਉਰੇ ਪਰੇ ਰਹਿ ਗਏ। ਦੇਖੋ ਇੱਥੇ ਇਹ ਵਾਲੀ ਪਲੇਟ ਪੈ ਜਾਣੀ, ਆਹ ਵਾਲੀ ਪੈ ਜਾਣੀ, ਸਿੱਧੀ ਪਲੇਟ ਪੈ ਜੂਗੀ। ਆਪਣੇ ਪਲੇਟਾਂ ਵਿੱਚ ਕੋਈ ਵੀ ਕੱਪੜਾ ਨਹੀਂ ਆਉਣਾ ਤੇ ਨਾਲ ਤਾਂ ਆਪਣੇ ਪਲੇਟਾਂ ਪੈ ਜਾਣੀਆਂ ਜੀ, ਨਾਲੇ ਆਪਣੇ ਸੂਟ ਦੇ ਵਿੱਚ ਕਲੀਆਂ ਪੈ ਗਈਆਂ। ਠੀਕ ਆ, ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਬਾਏ ਬਾਏ, ਰੱਬ ਰਾਖਾ।